ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਮੈਂ ਗੁਰਨਾਮ ਸਿੰਘ ਏਐਸਆਈ ਦਾ ਮੁੰਡਾ ਹਾਂ ਜੀ। ਤੇ ਸਾਨੂੰ ਸਵੇਰੇ ਸਾਢੇ ਕੁ ਨੌ ਵਜੇ ਫੋਨ ਆਉਂਦਾ ਕਿ ਜਿਹੜੇ ਮੇਰੇ ਫਾਦਰ ਸਾਹਿਬ ਉਹਨਾਂ ਦੇ ਨਾ ਗੋਲੀ ਲੱਗੀ ਹੈ, ਤੇ ਇਹ ਨਹੀਂ ਦੱਸਿਆ ਕਿ ਡੈਥ ਹੋ ਗਈ ਇੱਦਾਂ। ਇਹ ਸਾਨੂੰ ਹਸਪੀਟਲ ਆ ਕੇ ਪਤਾ ਲੱਗਾ। ਤੇ ਮੇਰਾ ਜਿਹੜਾ ਛੋਟਾ ਭਰਾ ਆ, ਉਹ ਉੱਥੇ ਮੌਜੂਦ ਸੀ, ਉਹਨੇ ਦੱਸਿਆ ਕਿ ਜਿਹੜੇ ਮੇਰੇ ਫਾਦਰ ਸਾਹਿਬ ਉਹ ਕੁਰਸੀ ਤੇ ਬੈਠੇ ਹੋਏ ਸੀ ਤੇ ਜਿਹੜੇ ਨਾਲ ਦੇ ਸੀਗੇ ਹੋਮਗਾਰਡ ਗਾਰਡਨ, ਉਹ ਥੱਲੇ ਬੈਂਚ ਤੇ ਪਏ ਹੋਏ ਸੀ ਤੇ ਦੋਵਾਂ ਦੇ ਸਿਰ 'ਚ ਗੋਲੀ ਵੱਜੀ ਹੋਈ। ਤੇ ਸਾਨੂੰ ਨਿਊਜ਼ ਇਹ ਸੁਣਨ ਨੂੰ ਮਿਲਣ ਆਈ ਕਿ ਦੋਵੇਂ ਆਪਸ 'ਚ ਲੜ ਕੇ ਮਰ ਗਏ ਆ। ਬਟ ਜੇ ਮੇਰਾ ਸਵਾਲ ਹੈ ਕਿ ਜਿਹਦੇ ਬੰਦੇ ਦੇ ਸਿਰ 'ਚ ਗੋਲੀ ਵੱਜੀ ਹੋਏ, ਉਹ ਉੱਠਣ ਜੋਗਾ ਰਹਿੰਦਾ ਨਹੀਂ ਹੈ, ਤੇ ਇਹ ਤੇ ਮਤਲਬ ਕਿ ਫਜ਼ੂਲ ਦੀਆਂ ਗੱਲਾਂ ਬਣਾਉਂਦੇ ਪਏ ਹਨਾ। ਤੇ ਇੱਥੋਂ ਸਾਫ਼ ਹੁੰਦਾ ਕਿ ਇਹ ਪਹਿਲੇ ਤਾਂ ਫੇਕ ਨਿਊਜ਼ ਫੈਲੀ ਆ, ਹੁਣ ਪੁਲਿਸ ਕਹਿੰਦੀ ਵੀ ਇਹ ਕਾਰਵਾਈ ਕਰਦੇ ਪਏ ਆ। ਤੇ ਮੇਰਾ ਇਹੀ ਹੈ ਕਿ ਸਹੀ ਕਾਰਵਾਈ ਕਰਨ ਤੇ ਬਾਕੀ ਸਾਡੇ ਦੂਜੇ ਪਰਿਵਾਰ ਵਾਲੇ ਵੀ ਸਾਡੇ ਨਾਲ ਆ।
ਕੀ ਲੱਗਦਾ ਕਿਹਨਾਂ ਨੇ ਅਟੈਕ ਕੀਤਾ ਇਹਨਾਂ ਤੇ?
ਇਹ ਜੀ ਇਹ ਕਹਿਣਾ ਮੁਸ਼ਕਲ ਆ, ਮੈਨੂੰ ਕੋਈ ਆਈਡੀਆ ਨਹੀਂ ਆ, ਬਟ ਬਾਕੀ ਪੁਲਿਸ ਤੇ ਹੀ ਭਰੋਸਾ ਕਿ ਉਹ ਹੁਣ ਸਹੀ ਕਾਰਵਾਈ ਕਰਨ ਤੇ ਸਾਨੂੰ ਇਨਸਾਫ ਦੇਣ।
ਠੀਕ।
ਮੇਰਾ ਨਾਮ ਸੰਦੀਪ ਕੁਮਾਰ ਹੈ, ਸਨ ਆਫ ਅਸ਼ੋਕ ਕੁਮਾਰ, ਅਕਲਾਸ਼ਪੁਰ ਪਿੰਡ ਦੇ ਰਹਿਣ ਵਾਲੇ ਆ। ਸਾਢੇ ਕੁ ਨੌ ਵਜੇ ਸਾਨੂੰ ਫੋਨ ਆਉਂਦਾ ਕਿ ਮਤਲਬ ਵੀ ਇੱਦਾਂ ਇੱਦਾਂ ਗੱਲਬਾਤ ਹੋ ਗਈ, ਗੋਲੀ ਚੱਲੀ ਆ ਤੇ ਮਤਲਬ ਕਿ ਗਲਤ ਇਲਜ਼ਾਮ ਲਗਾ ਰਹੇ ਕਿ ਮਤਲਬ ਵੀ ਆਪਸ 'ਚ ਲੜ ਕੇ ਡੈਥ ਹੋਈ ਆ। ਇਹ ਗੱਲ ਹੈ ਨਹੀਂ ਆ।
ਅਸੀਂ ਗਏ ਆ ਸਰ, ਅਸੀਂ ਉੱਥੇ ਦਰਾਂਗਲੇ ਥਾਣੇ 'ਚ ਗਏ ਆ।
ਬਾਕੀ ਸਾਨੂੰ ਇਨਸਾਫ਼ ਦਿੱਤਾ ਜਾਵੇ।
ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਵੈਪਨ ਦੇ ਵਿੱਚ ਮਤਲਬ ਗੋਲੀਆਂ ਉਹ ਪੂਰੀਆਂ ਆ, ਕਿ ਆਪਸ ਦੇ ਵਿੱਚ ਇਦਾਂ ਦੀ ਕੋਈ ਗੱਲਬਾਤ ਨਹੀਂ ਆ, ਮੀਡੀਆ 'ਚ ਗਲਤ ਖਬਰ ਲੱਗ ਗਈ ਆ।
ਕਈ ਮੀਡੀਆ ਵਾਲੇ ਜਿਹੜੇ ਨਾ ਗਲਤ ਆਪਸ ਚ ਲੜ ਗਏ।
ਹਾਂ, ਉਹਨਾਂ ਨੇ ਗਲਤ ਦੇਤਾ। ਬਾਕੀ ਪੁਲਿਸ ਵਧੀਆ ਕੋਆਪਰੇਟ ਕਰ ਰਹੀ ਹੈ ਕਿ ਆਪਾਂ ਸਹੀ ਇਨਸਾਫ ਕਰਾਂਗੇ, ਜੋ ਵੀ ਹੈ ਲਿਖਤ ਪੜਤ ਚੱਲ ਰਹੀ ਹੈ ਜੀ ਅਜੇ।
ਆਪਾਂ ਇੱਥੇ ਆ ਕੇ
ਕੀ ਲੱਗਦਾ ਕਿਹਨਾਂ ਨੇ ਅਟੈਕ ਕੀਤਾ ਜੀ ਇਹਨਾਂ ਤੇ?
ਇਹ ਕੋਈ ਗੈਂਗਸਟਰਾਂ ਦਾ ਕਹਿ ਦਿੰਦੇ ਆ ਜਾਂ ਕੋਈ ਮਿਲੀਟੈਂਟ ਦਾ ਕਹਿ ਸਕਦੇ ਆ, ਜੇ ਕੋਈ ਕਲੀਅਰ ਨਹੀਂ ਹੈਗਾ ਸਰ।
ਅੱਛਾ, ਕਲੀਅਰ ਨਹੀਂ ਹੈਗਾ।
ਹਾਂਜੀ, ਅਸੀਂ ਸਰ ਮੰਗ ਇਹੀ ਕਰਦੇ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜੀ ਇਹ ਝੂਠੀ ਖਬਰ ਹੈ, ਇਹ ਨਹੀਂ ਲੱਗਣੀ ਚਾਹੀਦੀ ਕਿ ਦੋਵਾਂ ਪਰਿਵਾਰਾਂ ਦਾ ਜੋ ਔਨ ਡਿਊਟੀ ਦੇ ਬੰਦੇ ਨੇ, ਕਿ ਔਨ ਡਿਊਟੀ ਤੇ ਇਹ ਕੰਮ ਹੋਇਆ, ਇਹਨਾਂ ਨੂੰ ਸਗੋਂ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਆ।
ਹਾਂ, ਡਿਊਟੀ ਕੀਤਾ ਤਾਂ
ਔਨ ਡਿਊਟੀ ਤੇ ਉਹਨਾਂ ਨੇ ਇਹ ਕੰਮ ਕੀਤਾ ਜੀ। ਬਾਕੀ
ਔਨ ਡਿਊਟੀ ਰਾਤ ਡੇਢ ਵਜੇ ਸ਼ਹੀਦ ਹੋਏ ਆ।
ਘਰੋਂ ਸਾਢੇ ਕੁ ਸੱਤ ਵਜੇ ਗਏ ਸੀ।
ਤੇ ਰਾਤ ਦੀ ਡਿਊਟੀ ਸੀ?
ਹਾਂਜੀ, ਨਹੀਂ, ਮਾਰਨਿੰਗ ਜਾਂਦੇ ਸਭ ਸਾਢੇ ਸੱਤ ਵਜੇ, ਸਵੇਰੇ ਆ ਜਾਂਦੇ ਨੇ।
ਨਾਈਟ ਡਿਊਟੀ ਕਰਦੇ ਸਰ, ਹਾਂਜੀ।
ਹਾਂਜੀ, ਚੌਵੀ ਆਵਰ ਕਰਦੇ ਨੇ।
ਹਾਂਜੀ।
ਦੋ ਚੌਵੀ ਕਰਦੇ?
ਹਾਂਜੀ।
ਦੋ ਡਿਊਟੀ ਇਕੱਠੇ ਕਰਦੇ?
ਹਾਂਜੀ।
ਨਹੀਂ, ਕੱਲ ਐਮਰਜੈਂਸੀ ਮਤਲਬ ਇਹਨਾਂ ਨੂੰ ਬੁਲਾਇਆ ਸੀ ਕਿ ਡਿਊਟੀ ਉਹਨੇ ਜਿੱਦਾਂ ਦੋ ਤਿੰਨ ਜਣੇ ਰਲ ਮਿਲ ਕੇ ਰਲ ਮਿਲ ਕੇ ਕਰਦੇ ਹੋਣੇ ਆ।
ਚੌਵੀ ਆਵਰ ਕਰਦੇ ਸੀ।
ਬਾਕੀ ਉਹਨਾਂ ਨੂੰ ਐਮਰਜੈਂਸੀ ਕਾਲ ਆਈ।
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਦੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ ਸਰਪੰਚ ਆ। ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ, ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਬੇਹੀ ਕੱਢੇ ਹੁੰਦੇ ਜਿੱਦਾਂ ਐਸਐਚਓ ਦੇ ਬਾਅਦ।
ਤੁਹਾਨੂੰ ਕਿਹੜੇ ਐਸਐਚਓ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ, ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ਐਸਆਈ ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ। ਤੇ ਦੂਸਰੇ ਰਜਾਈ ਦੇ ਵਿੱਚ।
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ, ਦੋ ਜਗ੍ਹਾ ਤੋਂ ਖੂਨ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਉਹਦੇ ਸਿਰ 'ਚ ਖੂਨ ਨਿਕਲਦਾ ਸੀ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ।
ਤੇ ਤੁਸੀਂ ਕਿਹਨੂੰ ਫੋਨ ਕੀਤਾ?
ਐਸਐਚਓ ਨੂੰ।
ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰ ਹੀ ਸੁੱਤੇ ਆ, ਰਾਤ ਕਿੰਨੇ ਕਿੰਨੇ ਹਾਂ।
ਉਹਨਾਂ ਪਤਾ ਨਹੀਂ ਲੱਗਦਾ।